ਟਰੈਕ 45 ਤੋਂ ਸਟਾਰਟ ਕਰਤਾ ਲਾਈਵ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਨਵੇਂ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹਾਂ। 2001 ਮਾਡਲ ਆ, 2,60,000 ਰੁਪਏ ਡਿਮਾਂਡ ਆ। ਤੇ ਬਾਕੀ ਬਾਈ ਜੀ ਕਮੈਂਟ ਜ਼ਰੂਰ ਕਰੀ ਜਾਇਓ ਵੀ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਟਰੈਕਟਰ ਦੇਖਣਾ, ਆਪਾਂ ਤੁਹਾਨੂੰ ਉੱਦਾਂ ਦਾ ਟਰੈਕਟਰ ਦਿਖਾਵਾਂਗੇ ਮੰਡੀ 'ਚ। ਤੇ ਕਰੋ ਕਮੈਂਟ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ। ਤੇ ਦੇਖਦੇ ਹਾਂ ਕਿੱਥੇ ਕਿਹੜੇ ਕਿਹੜੇ ਟਰੈਕਟਰ ਨੇ ਅੱਜ। ਤੇ ਇਹ ਹੈਗਾ ਬਾਈ ਜੀ ਸਵਰਾਜ 735, 96 ਮਾਡਲ, 1,30,000 ਰੁਪਏ ਡਿਮਾਂਡ 'ਚ। ਬੈਕ ਟਾਇਰ ਹੈਗੇ ਨੇਗੇ 40 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ 75 ਕੁ ਪੈਸੇ। ਅੱਗੇ ਹੈਗਾ ਬਾਈ ਜੀ DI 750 ਦਾ ਸੋਨਾਲੀਕਾ, 2018 ਮਾਡਲ ਹੈ, 4,85,000 ਰੁਪਏ ਡਿਮਾਂਡ ਹੈਗੀ। ਤੇ ਸਿਕੰਦਰ ਮਾਡਲ ਹੈਗਾ। ਬੈਕ ਟਾਇਰ ਹੈਗੇ ਨੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 16 ਦੇ ਟਾਇਰਾਂ 'ਚ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਸੋਨਾਲੀਕਾ 55 ਹਾਰਸ ਪਾਵਰ ਦਾ ਹੈਗਾ ਬਾਈ ਜੀ, ਚੇਂਜਰ ਵਾਲਾ। ਚੌਕੜਾ ਟਾਇਰਾਂ ਦਾ 75 ਪੈਸੇ ਪਿਆ, 21 ਮਾਡਲ ਆ, 6,05,000 ਰੁਪਏ ਡਿਮਾਂਡ ਆ। ਸਵਰਾਜ 855 ਆ ਗਿਆ 4 ਸਟਾਰ ਚ, 14 ਮਾਡਲ, 4,85,000 ਰੁਪਏ ਡਿਮਾਂਡ, ਹਰਿਆਣਾ ਨੰਬਰ ਹੈਗਾ। ਸਵਰਾਜ 735 ਆ ਗਿਆ ਬਾਈ ਜੀ, ਐਮ ਪੰਪ ਵਧੀਆ ਲੱਗਿਆ ਹੈਗਾ, 99 ਮਾਡਲ ਆ, 2,10,000 ਰੁਪਏ ਡਿਮਾਂਡ ਆ। ਬੈਕ ਟਾਇਰ 80 ਪੈਸੇ, ਫਰੰਟ ਟਾਇਰ 40 ਕੁ ਪੈਸੇ। ਫਾਰਮ ਟਰੈਕ 60 ਦਾ ਆ ਗਿਆ ਬਾਈ ਜੀ, 2006 ਮਾਡਲ, 2,80,000 ਰੁਪਏ ਡਿਮਾਂਡ ਚ। ਚੌਕੜਾ ਟਾਇਰਾਂ ਦਾ ਨਵਾਂ ਪਿਆ ਹੈਗਾ ਬਾਈ ਜੀ। ਲਓ ਬਾਈ ਜੀ, ਅੱਗੇ ਹੈਗਾ ਬਲੈਕ ਚ ਮਿਲਣ ਵਾਲਾ ਟਰੈਕਟਰ। ਕਦੇ ਇਹ ਟਰੈਕਟਰ ਬਾਈ ਜੀ ਜਿਵੇਂ ਆਪਾਂ ਕਹੀਏ ਸ਼ੌਂਕ ਨੂੰ ਲੋਕ ਰੱਖਦੇ ਹੁੰਦੇ ਸੀਗੇ। 93 ਮਾਡਲ ਆ, 1,25,000 ਰੁਪਏ ਡਿਮਾਂਡ 'ਚ। ਮਹਿੰਦਰਾ ਆ ਗਿਆ 265 ਬਾਈ ਜੀ, 2007 ਮਾਡਲ, 1,75,000 ਰੁਪਏ ਡਿਮਾਂਡ 'ਚ। ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰੀ ਚੱਲੋ ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋਗੇ। ਦੇਖਦੇ ਵੀਰ ਅੱਜ ਆਪਾਂ ਨੂੰ ਕਿੱਥੋਂ ਕਿੱਥੋਂ ਜੁੜਦੇ ਨੇਗੇ। ਜੌਂਡੀਅਰ ਆ ਗਿਆ ਬਾਈ ਜੀ 54 0 5204, ਕਾਲੇ ਢਿੱਡ ਵਾਲਾ, ਚੌਕੜਾ ਟਾਇਰ ਦਾ ਨਵਾਂ, ਫਰੰਟ BKT ਦੇ, ਬੈਕ JK ਦੇ, 11 ਮਾਡਲ, 3,95,000 ਰੁਪਏ ਡਿਮਾਂਡ ਆ। ਇੰਡੋ ਫਾਰਮ ਆ ਗਿਆ 3055 DI, back tyre 80 ਪੈਸੇ ਤੇ ਫਰੰਟ ਟਾਇਰ ਜਮਾ ਨਵੇਂ, 21 ਮਾਡਲ ਆ, 4,40,000 ਰੁਪਏ ਡਿਮਾਂਡ 'ਚ। ਤੇ ਬਾਕੀ ਬਾਈ ਜੀ ਕਮੈਂਟ ਕਰੀ ਚੱਲੋ ਕਿੱਥੋਂ ਕਿੱਥੋਂ ਜੁੜੇ ਹੋਗੇ। ਤੇ ਦੇਖਦੇ ਹਾਂ ਅੱਜ ਆਪਣਾ ਵੀਰ ਕਿੱਥੋਂ ਕਿੱਥੋਂ ਜੁੜਦੇ ਹੈਗੇ। ਕਰੋ ਕਮੈਂਟ, ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਤੇ ਅੱਗੇ ਹੈਗਾ ਬਾਈ ਜੀ ਸਵਰਾਜ 855 2 ਸਪੀਡ ਚ, 2021 ਮਾਡਲ ਆ, 7,15,000 ਰੁਪਏ ਰੇਟ। ਬੈਕ ਟਾਇਰ 75 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ ਸਾਈਡ ਗੇਅਰ ਚ ਆ ਗਿਆ ਬਾਈ ਜੀ। ਤੇ 4 ਸਟਾਰ ਆ, 5 ਸਟਾਰ ਆ ਗਿਆ, ਅਲੱਗ ਦੇ ਕਲੱਚ ਵਾਲਾ ਆ ਗਿਆ। ਨਿਊ ਹਾਲੈਂਡ ਆ ਗਿਆ ਬਾਈ ਜੀ 3600 2 ਜੂਜੀ ਗੇਅਰ, 3700 3730 ਜੂਜੀ ਗੇਅਰ ਵਾਲਾ, ਸੁਪਰ ਪਲੱਸ ਵਾਲਾ, 19 ਮਾਡਲ, 6 ਲੱਖ ਰੁਪਈਆ ਡਿਮਾਂਡ ਆ। ਸੋਨਾਲੀਕਾ ਆ ਗਿਆ ਬਾਈ ਜੀ 15 ਮਾਡਲ, 4,55,000 ਰੁਪਏ ਡਿਮਾਂਡ ਚ। ਸਵਰਾਜ 855 ਆ ਗਿਆ ਬਾਈ ਜੀ 3 ਸਪੀਡ ਚ, 5 ਸਟਾਰ ਚ, 22 ਮਾਡਲ, 7,65,000 ਰੁਪਏ ਡਿਮਾਂਡ ਚ। ਅਵੇਂਜਰ ਆ ਗਿਆ ਬਾਈ ਜੀ ਪ੍ਰੀਤ ਵਾਲਿਆਂ ਦਾ, ਨਵਾਂ ਟਰੈਕਟਰ ਆ ਬਾਈ ਜੀ, 21 ਮਾਡਲ ਆ, 8,50,000 ਰੁਪਏ ਡਿਮਾਂਡ ਆ, 4x4। ਬਾਕੀ ਬਾਈ ਜੀ ਕਮੈਂਟ ਜ਼ਰੂਰ ਕਰੀ ਚੱਲੋ ਕਿੱਥੋਂ ਕਿੱਥੋਂ ਜੁੜੇ। ਮਹਿੰਦਰਾ 575, ਦੇਖਦੇ ਆ ਵੀਰੇ ਮਹਿੰਦਰਾ 575 ਕਿੱਥੇ ਮਿਲਦਾ ਗਾ, ਨੰਬਰ ਵੀ ਜ਼ਰੂਰ ਦੇਵਾਂਗੇ। 265 ਮਹਿੰਦਰਾ ਦਾ ਖੜਾ ਬਾਈ ਜੀ, 575 ਦੇਖਦੇ ਆ ਕਿੱਥੇ ਜਾ ਕੇ ਮਿਲਦਾ। ਸ਼ੇਅਰ ਕਰ ਦਿਓ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ, ਜੋ ਵੀਰ ਸਾਡੇ ਨਾਲ ਹੋਰ ਵੀ ਜੁੜ ਸਕਣ। ਤੇ ਇਹ ਵੀ ਜ਼ਰੂਰ ਦੱਸਿਓ ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋਗੇ। ਕਰੋ ਕਮੈਂਟ ਨਾਲ ਦੀ ਨਾਲ ਤੇ ਇੱਕ ਇੱਕ ਲਾਈਕ ਜ਼ਰੂਰ ਕਰ ਦਿਓ ਬਾਈ ਜੀ। ਤੇ ਮੈਨੂੰ ਲੱਗਦਾ ਇਹ ਵੀਰ ਉਹੀ ਹੈਗਾ ਜਿਹੜਾ ਸਵੇਰੇ ਆਖਿਆ ਸੀਗਾ ਵੀ ਕਿਸੇ ਮਹਿੰਦਰਾ ਵਾਲੇ ਦਾ ਨੰਬਰ ਦੇ ਦਿਓ। ਤੇ ਹੁਣ ਆਪਾਂ ਪਹਿਲਾਂ ਮਹਿੰਦਰਾ ਹੀ ਦੇਖਦੇ ਹਾਂ ਬਾਈ ਜੀ ਕਿੱਥੇ ਜਾ ਕੇ ਮਿਲਦਾ ਗਾ। ਤੇ ਬਣੇ ਰਹੋ ਬਾਈ ਜੀ ਲਾਈਵ 'ਚ। ਦੋ ਫਾਰਮ ਟਰੈਕ ਆ ਗਿਆ ਬਾਈ ਜੀ, 97 ਮਾਡਲ, 1,78,000 ਰੁਪਏ ਡਿਮਾਂਡ ਆ। 9 ਮਾਡਲ ਆ ਗਿਆ ਬਾਈ ਜੀ ਸੋਨਾਲੀਕਾ, 3,45,000 ਰੁਪਏ ਡਿਮਾਂਡ ਆ। 99 ਮਾਡਲ ਆ ਗਿਆ, 2,05,000 ਰੁਪਏ ਡਿਮਾਂਡ ਆ। ਤੇ ਹੁਣ ਆਪਾਂ ਮਹਿੰਦਰਾ ਭਾਲਦੇ ਬਾਈ ਜੀ ਕਿੱਥੇ ਜਾ ਕੇ ਮਿਲਦਾ ਗਾ। ਜੁੜੇ ਰਹੋ ਬਾਈ ਜੀ ਲਾਈਵ 'ਚ।
ਇਹ ਟਾਇਰ 22,500 ਦੇ ਲੈ ਜੇ ਕੇ ਬਾਈ ਨੂੰ।
ਮਹਿੰਦਰਾ 475 ਜਾਂ 575। ਬਾਈ ਨੇ ਮੈਨੂੰ ਸਵੇਰੇ ਕਾਲ ਵੀ ਕਰੀ ਸੀ। ਤੇ ਹੁਣ ਦੇਖਦੇ ਹਾਂ ਕਿੱਥੇ ਜਾ ਕੇ ਮਿਲਦਾ। ਇੱਧਰ ਦੇਖਦੇ ਹਾਂ ਬਾਈ ਜੀ, ਸਾਰੇ ਟਰੈਕਟਰ ਨਿਊ ਹਾਲੈਂਡ ਹੀ ਖੜੇ ਨੇਗੇ। ਲਓ ਬਈ ਸੋਨਾਲੀਕਾ 750 ਦਾ ਆ ਗਿਆ ਬਾਈ ਜੀ, PB 31 Mansa ਦਾ ਨੰਬਰ 'ਚ, 4 14 ਮਾਡਲ ਹੈ, 4,65,000 ਰੁਪਏ ਡਿਮਾਂਡ ਹੈ। 2009 ਮਾਡਲ ਆ ਗਿਆ ਬਾਈ, 4,75,000 ਰੁਪਏ ਡਿਮਾਂਡ 'ਚ। ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਜੂਜੀ ਗੇਅਰ ਵਾਲਾ ਬਾਈ ਜੀ, 20 ਮਾਡਲ, 7,45,000 ਰੁਪਏ ਡਿਮਾਂਡ 'ਚ। 19 ਮਾਡਲ ਆ ਗਿਆ, 5,75,000 ਰੁਪਏ ਡਿਮਾਂਡ 'ਚ। 10 ਮਾਡਲ ਆ ਗਿਆ, 5,10,000 ਰੁਪਏ ਡਿਮਾਂਡ 'ਚ। 44 ਦਾ ਆ ਗਿਆ ਬਾਈ ਜੀ, 2013 ਮਾਡਲ, 3,95,000 ਰੁਪਏ ਡਿਮਾਂਡ 'ਚ। ਬਾਕੀ ਬਾਈ ਜੀ ਅੱਗੇ ਨਾਲੋਂ ਮੰਡੀ ਥੋੜ੍ਹੀ ਜ਼ਿਆਦਾ ਹੋ ਗਈ ਹੁਣ। ਤੇ ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ, ਹੁਣ ਤੁਸੀਂ ਮੰਡੀ ਤੇ ਆ ਸਕਦੇ ਹੋ ਜੀ। ਤੇ ਸੋਨਾਲੀਕਾ ਆ ਗਿਆ DI 35 ਦਾ ਬਾਈ ਜੀ, ਟਾਇਰ ਹੈਗੇ ਨੇ 35 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ 45 ਕੁ ਪੈਸੇ। 2003 ਮਾਡਲ, 1,60,000 ਰੁਪਏ ਡਿਮਾਂਡ 'ਚ। ਸਵਰਾਜ 735 ਆ ਗਿਆ ਬਾਈ ਜੀ, ਬਾਹਰ ਪੰਪ ਵਾਲਾ, 93 ਮਾਡਲ, 1,35,000 ਰੁਪਏ ਡਿਮਾਂਡ 'ਚ। ਫਰੰਟ ਟਾਇਰ 75 ਕੁ ਪੈਸੇ ਨੇਗੇ, ਬੈਕ ਟਾਇਰ ਹੈਗੇ ਨੇਗੇ 50 ਕੁ ਪੈਸੇ। ਮਹਿੰਦਰਾ ਆ ਗਿਆ 265 ਬਾਈ ਜੀ, 92 ਮਾਡਲ, 1,20,000 ਰੁਪਏ ਡਿਮਾਂਡ 'ਚ। DI 60 ਦਾ ਆ ਗਿਆ ਬਾਈ ਜੀ, 10 ਮਾਡਲ, ਸੈਂਟਰ ਗੇਅਰ 'ਚ, 2,40,000 ਰੁਪਏ ਡਿਮਾਂਡ 'ਚ। ਲੈ ਬਾਈ ਹੈਪੀ ਰਾਪੁਰ ਤੋਂ ਜੁੜਿਆ ਹੋਇਆ ਬਾਈ ਜੀ, ਦੇਖਦੇ ਹਾਂ ਵੀਰ ਹੈਪੀ ਰਾਪੁਰ ਤੋਂ।
ਹਰਾਪੁਰ ਬਾਈ ਜਿਹੜਾ ਸਿੱਧੂ ਮੂਸੇਵਾਲੇ ਦੇ ਪਿੰਡ ਕੋਲ ਹੈਗਾ, ਉਹੀ ਪਿੰਡ ਆ ਬਾਈ ਜੀ। ਲਓ ਜੀ, ਸਵਰਾਜ 855 ਆ ਗਿਆ ਬਾਈ ਜੀ, ਤੇ 2004 ਮਾਡਲ, 3,10,000 ਰੁਪਏ ਡਿਮਾਂਡ 'ਚ। ਤੇ ਬਾਕੀ ਬਾਈ ਜੀ ਅੱਗੇ ਆ ਗਿਆ ਸਵਰਾਜ 855, 4 star reverse PTO, back tyre 75 ਕੁ ਪੈਸੇ ਤੇ ਫਰੰਟ ਟਾਇਰ ਨਵੇਂ, ਤੇ 2014 ਮਾਡਲ ਹੈ, 4,73,000 ਰੁਪਏ ਡਿਮਾਂਡ 'ਚ। ਬਾਕੀ ਕੰਡੀਸ਼ਨ ਟਰੈਕਟਰ ਦੀ ਚੈੱਕ ਜ਼ਰੂਰ ਕਰ ਲਓ ਬਾਈ ਜੀ। ਪਾਵਰ ਪੰਪ ਵਾਲਾ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੇਪ ਵਗੈਰਾ ਸ਼ੌਂਕ ਨੂੰ ਲੱਗਦੀ ਹੈਗੀ। ਬਾਕੀ ਕਿਉਂਕਿ ਮਗਰਾਟ ਵਗੈਰਾ ਵਿੱਚੋਂ ਸਾਫ਼ ਪਏ ਨੇਗੇ, ਚੈੱਕ ਕਰ ਲਓ। ਬਾਕੀ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਨੰਬਰ ਚਾਹੀਦਾ ਨੰਬਰ ਤੁਹਾਨੂੰ ਦੱਸ ਦਾਂਗੇ ਬਾਈ ਜੀ। ਤੇ ਲਓ ਬਾਈ ਜੀ, ਫਰੰਟ ਟਾਇਰ ਜਮਾ ਨਵੇਂ ਪੈਣਗੇ, ਬਾਕੀ ਦੇਖ ਵੀ ਸਕਦੇ ਹੋਗੇ ਨਵੇਂ ਵਾਂਗੂ ਕੰਡੀਸ਼ਨ ਵੀ ਆ। ਤੇ ਬੈਕ ਟਾਇਰ ਦੱਸ ਦਿੱਤੇ ਵੀ ਇਹਨੂੰ 75 ਕੁ ਪੈਸੇ, 14 ਦੇ ਟਾਇਰਾਂ 'ਚ ਬਾਈ ਜੀ, 14 ਮਾਡਲ, 14 ਦੇ ਟਾਇਰਾਂ 'ਚ, ਤੇ 4,73,000 ਰੁਪਏ ਡਿਮਾਂਡ। ਬਾਕੀ ਬਈ ਕਮੈਂਟ ਜ਼ਰੂਰ ਕਰ ਚਲੋ ਵੀ ਕਿਸੇ ਨੇ ਕਿਸੇ ਤਰ੍ਹਾਂ ਦਾ ਹੋਰ ਟਰੈਕਟਰ ਦੇਖਣਾ ਹੋਵੇ ਤਾਂ ਕਮੈਂਟ ਕਰਕੇ ਸਾਨੂੰ ਪੁੱਛ ਸਕਦਾ ਗਾ, ਤੁਹਾਨੂੰ ਟਰੈਕਟਰ ਦੀ ਜਾਣਕਾਰੀ ਦੇ ਦਾਂਗੇ ਆਪਾਂ ਉਸ ਬਾਕੀ। ਸੋ ਇੱਧਰ ਆ ਗਿਆ ਬਾਈ ਜੀ ਸੋਨਾਲੀਕਾ 35 ਦਾ ਬਾਈ ਜੀ, 750 ਦਾ, 8 ਮਾਡਲ, ਪੰਜਾਬ ਨੰਬਰ, 2,85,000 ਰੁਪਏ ਡਿਮਾਂਡ 'ਚ। 53 10 ਆ ਗਿਆ ਬਾਈ ਜੀ, ਸਾਈਡ ਗੇਅਰ 'ਚ, ਚੌਂਕੜਾ 60 ਕੁ ਪੈਸੇ ਪਿਆ ਗਾ, 16 ਮਾਡਲ, 5,30,000 ਰੁਪਏ ਡਿਮਾਂਡ। ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦਿੰਦੇ ਬਾਈ ਜੀ। 53 10 ਹੈਗਾ ਟਰੈਕਟਰ, ਬਾਕੀ ਕੰਡੀਸ਼ਨ ਵਧੀਆ ਪਈ ਹੈਗੀ, ਸਾਫ਼ ਪਿਆ ਹੈਗਾ, ਓਕੇ ਰਿਪੋਰਟ ਤੇ ਪਿਆ। ਰਿਮ ਰੁਮ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਹੈਗੇ ਬਾਈ ਜੀ, ਨਾਲ ਦੇ ਨੇਗੇ, ਕੋਈ ਪੇਂਟ ਵਗੈਰਾ ਨਹੀਂ ਲੱਗ ਕਰਿਆ ਹੋਇਆ ਹੈਗਾ। ਬਾਕੀ ਕੰਡੀਸ਼ਨ ਦੱਸ ਵੀ ਰਹੀ ਆ ਬਾਈ ਜੀ, ਕਰੂ ਟਰੈਕਟਰ ਹੈਗਾ ਆਪਾਂ ਜਿਵੇਂ ਕਹਿ ਦਈਏ ਬਾਈ ਜੀ। ਤੇ ਰੇਟ ਸਹੀ ਆ ਬਾਈ ਉਹਨਾਂ ਦੇ। ਹਾਂ ਵੀਰੇ, ਜਿਹੜੇ ਜਿਹੜੇ ਰੇਟ ਲਿਖੇ ਹੋਏ ਆ ਤੁਹਾਨੂੰ ਦੱਸੀ ਜਾਂਦੇ ਹੈਗੇ ਆਪਾਂ, ਜਿੱਦਾਂ ਦੇ ਵੀ ਰੇਟ ਲਿਖੇ ਹੋਏ ਤੁਹਾਨੂੰ ਆਪਾਂ ਰੇਟ ਦੱਸ ਰਹੇ ਹਾਂਗੇ ਨਾਲ ਦੇ ਨਾਲ। ਸੋਨਾਲੀਕਾ ਗਿਆ 14 ਮਾਡਲ, 2,55,000 ਰੁਪਏ ਡਿਮਾਂਡ ਚ। ਸੋਨਾਲੀਕਾ 35 ਦਾ ਆ ਗਿਆ ਬਾਈ ਜੀ, ਬੈਕ ਟਾਇਰ 45 ਕੁ ਪੈਸੇ ਨੇ, ਫਰੰਟ ਟਾਇਰ ਹੈਗੇ ਨੇਗੇ 70 ਕੁ ਪੈਸੇ। ਸਵਰਾਜ 855 ਆ ਗਿਆ ਬਾਈ ਜੀ, 17 ਮਾਡਲ ਚ, 4,15,000 ਰੁਪਏ ਡਿਮਾਂਡ ਚ। ਫਰੰਟ ਟਾਇਰ ਤੁਸੀਂ ਦੇਖ ਸਕਦੇ ਹੋਗੇ ਨਵੇਂ ਵਾਂਗੂ ਨੇ, ਤੇ ਬੈਕ ਟਾਇਰ ਵੀ ਬਾਈ ਜੀ 14 ਦੇ ਨੇਗੇ। ਬਾਕੀ ਕੰਡੀਸ਼ਨ ਦਾ ਵਧੀਆ ਪਿਆ, ਸਾਫ਼ ਪਿਆ ਗਾ, ਓਕੇ ਰਿਪੋਰਟ 'ਚ ਪਿਆ ਹੈਗਾ। 735 ਆ ਗਿਆ ਬਾਈ ਜੀ, ਤੇ ਅੰਦਰ ਪੰਪ ਵਾਲਾ, ਟਾਇਰ ਫਰੰਟ ਹੈਗੇ ਨੇ 80 ਕੁ ਪੈਸੇ ਤੇ ਬੈਕ ਟਾਇਰ ਵੀ। 97 ਮਾਡਲ, 1,60,000 ਰੁਪਏ ਡਿਮਾਂਡ 'ਚ। ਸੋ ਸੋਨਾਲੀਕਾ ਆ ਗਿਆ 750 ਦਾ ਬਾਈ, 16 ਮਾਡਲ, 4,25,000 ਰੁਪਏ ਡਿਮਾਂਡ 'ਚ। ਫਰੰਟ ਟਾਇਰ ਅੱਧੇ ਨੇਗੇ ਤੇ ਬੈਕ ਟਾਇਰ ਜਮਾ ਨਵੇਂ ਨੇਗੇ ਜੇਕੇ ਦੇ। ਬਾਕੀ ਤੁਹਾਨੂੰ ਦਿਖਾ ਦੇਣੇ ਬਾਈ ਜੀ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ 'ਚ ਪਿਆ, ਸਾਫ ਪਿਆ ਟਰੈਕਟਰ ਵੀ।
ਤੇ ਬਾਕੀ ਕਮੈਂਟ ਜ਼ਰੂਰ ਕਰਦੇ ਬਾਈ ਜੀ। ਤੁਹਾਨੂੰ ਹੋਰ ਟਰੈਕਟਰ ਵੀ ਨਾਲ ਦੀ ਨਾਲ ਦਿਖਾਈ ਜਾਂਦਾ ਬਾਈ ਜੀ।
ਬਸ ਲੈ ਜੀ ਫਿਰ, ਹੁਣ ਲੈ ਜਾਣੀ ਆ, ਹੁਣ ਲੈ ਜਾ, ਤੜਕੇ ਲੈ ਜਾਣੀ ਆ, ਤੜਕੇ ਲੈ ਜੀ।
ਸੋਨਾਲੀਕਾ ਆ ਗਿਆ 35 ਦਾ ਬਾਈ ਜੀ,
ਹੁਣ ਮਾੜਾ ਜਿਹਾ ਯੂਪੀ ਕੇ ਨੂੰ ਪੁੱਛ ਲੈ।
7 ਮਾਡਲ, 2,50,000, 2.5 ਲੱਖ ਰੁਪਏ ਰੇਟ। ਸਟੈਂਡਰਡ ਆ ਗਿਆ ਬਾਈ ਜੀ 11 ਮਾਡਲ, 3,55,000 ਰੁਪਏ ਡਿਮਾਂਡ 'ਚ। 30 ਦਾ ਆ ਗਿਆ ਬਾਈ ਜੀ ਸੋਨਾਲੀਕਾ 2007 ਮਾਡਲ, 1,95,000 ਰੁਪਏ ਡਿਮਾਂਡ 'ਚ। ਹਾਂ ਵੀਰੇ, ਲੋਨ ਤਾਂ ਹੋ ਜਾਂਦਾ 17 ਮਾਡਲ ਤੇ, 17 ਮਾਡਲ ਤੇ ਲੋਨ ਹੋ ਜਾਂਦਾ, ਸਿਬਲ ਤੇ ਡਿਪੈਂਡ ਆ ਬਾਕੀ ਬਾਈ। ਅੱਗੇ ਆ ਗਿਆ ਬਾਈ ਜੀ 1996 ਮਾਡਲ, 1,14,000 ਰੁਪਏ ਡਿਮਾਂਡ 'ਚ ਐਸਰ। ਜੇ ਨੰਬਰ ਚਾਹੀਦਾ ਬਾਈ ਲੋਨ ਵਾਲੇ ਦਾ, ਤੁਹਾਨੂੰ ਨੰਬਰ ਜ਼ਰੂਰ ਦੇ ਦਾਂਗੇ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ। ਤੇ ਬਾਕੀ ਬਾਈ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਲਾਈਵ ਕਿੱਦਾਂ ਦਾ ਲੱਗਿਆ। ਤੇ Talwandi Sabo tractor ਮੰਡੀ ਅੱਜ ਥੋੜ੍ਹੀ ਜ਼ਿਆਦਾ ਭਰੀ ਹੋਈ ਹੈਗੀ ਤੇ ਅਗਲੀ ਮੰਡੀ ਇਦੋਂ ਵੀ ਜ਼ਿਆਦਾ ਵੱਧ ਜੂਗੀ। ਠੀਕ ਹੈ ਬਾਈ ਜੀ, ਤੇ ਮਿਲਾਂਗੇ ਆਪਾਂ ਫਿਰ ਬਾਈ ਜੀ ਬਹੁਤ ਜਲਦ। ਬਹੁਤ ਬਹੁਤ ਧੰਨਵਾਦ। ਤੇ ਬਾਈ ਹਾਂਜੀ ਬਾਈ ਜੀ, ਜਗਸੀਰ ਬਾਈ ਜਸ ਭੱਟੀਆ, ਟਾਈਮ ਕਿਆ ਹੈ ਬਾਈ ਇੰਡੀਆ ਮੇ? ਟਾਈਮ ਬਾਈ ਜੀ 5:18 ਹੋ ਗਏ। ਹਾਂ ਵੀਰੇ, ਮੈਨੂੰ ਫੋਨ ਕਰ ਲਿਓ ਜਗਸੀਰ ਬਾਈ, ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰ ਦਿਓ। ਮੇਰਾ ਨੰਬਰ ਹਰ ਵੀਡੀਓ ਦੇ ਉੱਪਰ ਚੱਲਦੀ ਹੁੰਦਾ ਗਾ। ਮੇਰਾ ਨੰਬਰ ਹੈਗਾ ਗਾ ਵੀਰੇ 9878846415। ਠੀਕ ਹੈ ਬਾਈ ਜੀ, 9878846415। ਇਹ ਨੰਬਰ 'ਤੇ ਤੁਸੀਂ ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰਕੇ WhatsApp 'ਤੇ ਹੈਲੋ ਦਾ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਲੋਨ ਵਾਲੇ ਦਾ ਨੰਬਰ ਵੀ ਦੇ ਦਾਂਗੇ। ਜੇ ਕਿਸੇ ਨੇ ਕਿਸੇ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ, ਠੀਕ ਆ, ਮੰਨ ਕੇ ਚੱਲੋ ਤੁਹਾਨੂੰ ਵੀਡੀਓ 'ਚ ਨਹੀਂ ਲੱਭਦਾ ਹੈਗਾ, ਤਾਂ ਆਪਾਂ ਤੁਹਾਨੂੰ ਉਹਨਾਂ ਦੇ ਨੰਬਰ ਵੀ ਦੇ ਦਾਂਗੇ। ਪਰ ਥੋੜ੍ਹਾ ਜਿਹਾ ਵੀਰੇ ਵੇਟ ਕਰ ਲਿਆ ਕਰੋ, ਕਿਉਂਕਿ ਕਈ ਵੀਰ ਕਹਿ ਦਿੰਦੇ ਨੇ ਅੱਗੇ ਵੀ ਬਾਈ ਰਿਪਲਾਈ ਨਹੀਂ ਕਰਦਾ, ਤੇ ਕੁਝ ਬਾਈ ਜੀ ਕੰਮ ਹੀ ਇੱਦਾਂ ਦੇ ਹੁੰਦੇ ਨੇਗੇ। ਤੇ ਆਪਾਂ 2-3 ਦਿਨਾਂ ਤੋਂ ਹੁਣ ਬਾਹਰ ਗਏ ਹੋਏ ਸੀਗੇ ਮੈਕਲੋਡਗੰਜ, ਤੇ ਉੱਥੋਂ ਦਾ ਟੂਰ ਕੱਢ ਕੇ ਆਏ ਹਾਂ। ਉੱਥੋਂ ਦਾ ਆਪਾਂ ਟੂਰ ਕੱਢ ਕੇ ਆਏਗੇ ਤੇ ਘੁੰਮ ਫਿਰਨ ਗਏ ਸੀਗੇ। ਤੇ ਬਾਕੀ ਬਾਈ ਜੀ ਹੋਰ ਵੀ ਵੀਰ ਕਮੈਂਟ ਕਰੋ ਬਾਈ ਜੀ, ਕਮੈਂਟ ਕਰੋ। ਦੇਖਦੇ ਹਾਂ ਆਪਣੇ ਨਾਲ 56 ਬੰਦੇ ਇਸ ਵਕਤ ਜੁੜੇ ਹੋਏ ਨੇਗੇ, ਕਮੈਂਟ ਕਰੋ ਬਾਈ ਜੀ। ਤੇ ਆਪਾਂ ਪਹਿਲੀ ਵਾਰੀ ਫੇਸ ਅੱਗੇ ਕਰਿਆਗਾ ਤੇ ਗੱਲਾਂ ਬਾਤਾਂ ਕਰਦੇ ਹੁਣ ਆਪਾਂ ਬੈਠੇ। ਤੇ 4:50 ਹੈ ਬਾਈ। ਠੀਕ ਆ ਬਾਈ। ਬਾਈ ਕਿੱਥੋਂ ਬਿਲੋਂਗ ਕਰਦੇ ਹੋਗੇ ਇਸ ਵਕਤ, ਤੁਸੀਂ ਕਿਹੜੀ ਕੰਟਰੀ ਚੋਂ ਜਿੱਥੇ 4:50 ਹੋਏ ਆ?
4:50 ਹੋ ਗਏ ਬਾਈ ਕਹਿੰਦਾ, ਪਰ ਇੰਡੀਆ 'ਚ ਇਸ ਵਕਤ ਹੈਗੇ ਨੇ ਬਾਈ ਜੀ 5:19। ਤੁਸੀਂ ਦੱਸੋ ਬਾਈ ਜੀ ਕਿਹੜੀ ਕੰਟਰੀ 'ਚੋਂ, ਤੇ ਦੇਖਦੇ ਹਾਂ ਵੀਰ ਕਿਹੜੀ ਕੰਟਰੀ 'ਚੋਂ ਆ, ਕਰੋ ਕਮੈਂਟ ਬਾਈ ਜੀ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਕਮੈਂਟ ਜ਼ਰੂਰ ਕਰ ਦਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ, ਕਿਉਂਕਿ ਵੀਰੇ ਤੁਹਾਡੇ ਕਰਕੇ ਹੀ ਆਪਾਂ ਵੀਡੀਓ ਬਣਾਉਣੇ ਆਗੇ। ਜੇ ਦੱਸੋਗੇ ਤਾਂ ਹੀ ਆਪਾਂ ਅੱਗੇ। ਸਵਰਾਜ ਦਾ ਕੀ ਰੇਟ ਆ ਵੀਰੇ? 855 ਦਾ ਮਾਡਲ ਵੀਰੇ, ਮਾਡਲ ਦੱਸੋ ਵੀਰੇ, ਤੁਹਾਨੂੰ ਰੇਟ ਆਪਾਂ ਨਾਲ ਦੀ ਨਾਲ ਦੱਸ ਦਾਂਗੇ ਕਿ ਕੀ ਰੇਟ ਹੈਗਾ। ਠੀਕ ਹੈ ਵੀਰੇ। ਤੇ ਮੰਡੀ ਹੁਣ ਅੱਗੇ ਨੂੰ ਭਰਨ ਲੱਗ ਗਈ ਵੀਰੇ, ਜੇ ਕਿਸੇ ਹਾਂ ਵੀਰੇ ਵਧੀਆ ਠੀਕ ਆ, ਓਕੇ ਦੀ ਰਿਪੋਰਟ ਆ ਗਈ। ਆਈ ਸੇ ਬਹੁਤ ਮੁਹੱਬਤ ਹੈ। ਠੀਕ ਆ ਬਾਈ, ਬਹੁਤ ਬਹੁਤ ਬਾਈ ਬਹੁਤ ਧੰਨਵਾਦ। ਇੰਡੀਆ 'ਚ ਬਾਈ ਕਹਿੰਦਾ ਬਹੁਤ ਮੁਹੱਬਤ ਆ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਘੈਂਟ ਵੀਡੀਓ ਹੁੰਦੀਆਂ ਨੇ ਬਾਈ। ਠੀਕ ਆ ਵੀਰੇ, ਤੁਹਾਡੇ ਕਰਕੇ ਆਪਾਂ ਵੀਡੀਓ ਬਣਾਉਣੇ ਹੈਗੇ, ਕਿਉਂਕਿ ਵੀਰੇ ਕਈ ਵੀਰ ਕਹਿਣ ਲੱਗ ਜਾਂਦੇ ਤੂੰ ਵੀਡੀਓ 'ਚ ਇੱਦਾਂ ਕਹਿਣਾ ਗਾ, ਜੋ ਕਹਿਣਾ ਗਾ। ਠੀਕ ਆ, ਆਪਾਂ ਵੀਰੇ ਸਹੀ ਜਾਣਕਾਰੀ ਦੇਈਦੀ ਆ ਅਗਲੇ ਤੋਂ ਪੁੱਛ ਕੇ ਟਰੈਕਟਰ ਵਾਲੇ ਬਾਈ ਤੋਂ। 14 ਜਾਂ 15 ਮਾਡਲ ਹੈ, ਤੇ 14 ਜਾਂ 15 ਮਾਡਲ ਵੀਰੇ ਦੇਖਣਾ ਪਊਗਾ ਵੀਰੇ। ਹਰੇਕ ਟਰੈਕਟਰ ਦਾ ਰੇਟ ਅਲੱਗ-ਅਲੱਗ ਹੁੰਦਾ, ਕਿਉਂਕਿ ਵੀਰੇ ਇੱਦਾਂ ਹੁੰਦਾ ਗਾ ਕਿਸੇ ਦੇ ਟਾਇਰ ਘੱਟ ਹੁੰਦੇ ਨੇਗੇ, ਕਿਸੇ ਦੇ ਜ਼ਿਆਦਾ ਟਾਇਰ ਹੁੰਦੇ ਨੇਗੇ, ਕੋਈ ਸਾਫ਼ ਪਿਆ ਹੁੰਦਾ ਗਾ ਟਰੈਕਟਰ, ਠੀਕ ਹੈ, ਕਿਸੇ ਦੀ ਕੋਈ ਮਾੜੀ ਮੋਟੀ ਟੱਚਿੰਗ ਵਚਿੰਗ ਹੁੰਦੀ ਹੈਗੀ, ਕਿਸੇ ਦੇ ਕਨੋਪੀ ਵਗੈਰਾ ਲੱਗੀ ਹੁੰਦੀ ਹੈ, ਜਾਂ ਕਿਸੇ ਦੇ ਸਿੰਪਲ ਛਤਰੀ ਲੱਗੀ ਹੁੰਦੀ, ਜਾਂ ਕੋਈ ਵਾਰ ਬਿਨਾਂ ਛਤਰੀ ਹੁੰਦੇ ਨੇ, ਕੋਈ ਫਸਟ ਓਨਰ ਹੁੰਦਾ ਗਾ ਜਾਂ ਕੋਈ ਹਰਿਆਣਾ ਨੰਬਰ ਹੁੰਦਾ ਗਾ। ਇੱਦਾਂ ਕਰਕੇ ਥੋੜ੍ਹਾ ਜਿਹਾ ਬਾਈ ਜੀ ਅਲੱਗ ਹੋ ਜਾਂਦਾ ਗਾ। ਪਰ ਆਪਣੀ ਕੱਲ੍ਹ ਨੂੰ ਵੀਡੀਓ ਹੋਊਗੀ ਬਾਈ ਜੀ ਸਵਰਾਜ 855 ਦੀ, ਅਤੇ ਉਹਦੇ ਵਿੱਚ ਤੁਸੀਂ ਰੇਟ ਜ਼ਰੂਰ ਦੇਖ ਸਕਦੇ ਹੋ। ਅਤੇ ਇੱਕ ਇਹ ਆ ਗਿਆ 14 ਮਾਡਲ, ਤੁਹਾਨੂੰ ਰੇਟ ਦੱਸਦਾ ਨਹੀਂ ਬਾਈ ਇਹਦਾ ਹੈਗਾ 4,73,000 ਰੁਪਇਆ। ਤੇ ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ। ਬਿਨਾਂ ਸੱਤ ਮੰਨ ਕੇ ਚੱਲੋ ਇੱਕ ਪੈਪ ਲੱਗੀ ਹੋਈ ਆ ਬਾਈ ਜੀ, ਕੋਈ ਛਾਤੀ ਵਗੈਰਾ ਨਹੀਂ ਲੱਗੀ ਹੋਈ। ਬਾਕੀ ਤੁਹਾਨੂੰ ਟਰੈਕਟਰ ਦਿਖਾ ਦਿੰਦਾ ਬਾਈ। ਲੈ ਬਾਈ ਆਹ ਟਰੈਕਟਰ ਹੈਗਾ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।